ਪੰਜਾਬ ਦੇ ਲੁਧਿਆਣਾ ਸ਼ਹਿਰ ਵਿੱਚ ਇੱਕ ਸੁੰਨਸਾਨ ਹਵੇਲੀ, ਜੋ ਕਿ ਪਿਛਲੇ 10 ਸਾਲਾਂ ਤੋਂ ਬੰਦ ਪਈ ਹੁੰਦੀ ਹੈ, ਉੱਥੇ ਇੱਕ ਔਰਤ ਉਸ ਹਵੇਲੀ ਦਾ ਤਾਲਾ ਤੋੜ ਅੰਦਰ ਚਲੀ ਜਾਂਦੀ ਹੈ ਅਤੇ ਉੱਚੀ ਉੱਚੀ ਜਾ ਕੇ ਰੋਣ ਲੱਗ ਜਾਂਦੀ ਹੈ। ਕਹਿੰਦੀ ਹੈ, ਕਿੱਥੇ ਹੈ ਮੇਰੀ ਬੱਚੀ? 12 ਸਾਲ ਹੋ ਗਏ, ਅੱਜ ਉਸ ਨੂੰ ਦੇਖਿਆ, ਮੈਨੂੰ ਮੇਰੀ ਬੱਚੀ ਨਾਲ ਮਿਲਾ ਦੇਵੋ। ਇਹ ਕਹਿ ਕੇ ਉਹ ਜ਼ੋਰ-ਜ਼ੋਰ ਦੀ ਰੋਣ ਲੱਗ ਜਾਂਦੀ ਹੈ। ਉਸ ਨੂੰ ਰੋਂਦਾ ਦੇਖ ਉੱਥੇ ਇੱਕ ਨਰਸ ਆ ਜਾਂਦੀ ਹੈ ਅਤੇ ਉਸ ਦਾ ਹੱਥ ਫੜ ਕੇ ਕਹਿੰਦੀ ਹੈ ਕਿ 12 ਸਾਲ ਹੋ ਗਏ, ਅੱਜ ਤੈਨੂੰ ਇਸ ਹਵੇਲੀ ਦੀ ਯਾਦ ਆ ਗਈ। ਤੂੰ ਉਹੀ ਨਹੀਂ ਜੋ 6 ਸਾਲ ਦੀ ਬੱਚੀ ਨੂੰ ਇਸ ਹਵੇਲੀ ਵਿੱਚ ਤਾੜ ਕੇ ਚਲੀ ਗਈ ਸੀ, ਉਸ ਨੂੰ ਮਰਦਾ ਛੱਡ ਕੇ ਚਲੀ ਗਈ ਸੀ। ਦੋਸਤੋ, ਕੌਣ ਸੀ ਇਹ ਬੁੱਢੀ ਔਰਤ ਅਤੇ ਨਰਸ ਕਿਸ ਉਹ 6 ਸਾਲਾਂ ਦੀ ਬੱਚੀ ਦਾ ਜ਼ਿਕਰ ਕਰ ਰਹੀ ਸੀ? ਜਾਣਨ ਲਈ ਇਸ ਕਹਾਣੀ ਦੇ ਅੰਤ ਤੱਕ ਬਣੇ ਰਹੋ, ਦੱਸਾਂਗੇ ਤੁਹਾਨੂੰ ਕੱਲੀ-ਕੱਲੀ ਗੱਲ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਉੱਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ video. ਦੋਸਤੋ, ਸ਼ਹਿਰ ਲੁਧਿਆਣੇ ਦੇ ਬਾਹਰ-ਬਾਹਰ ਇੱਕ ਔਰਤ ਰਹਿੰਦੀ ਸੀ ਜੋ ਕਿ ਗਲਤ ਕੰਮ ਕਰਿਆ ਕਰਦੀ ਸੀ। ਦੋਸਤੋ, ਉਹ ਇਕੱਲੀ ਰਹਿੰਦੀ ਸੀ ਕਿਉਂਕਿ ਦੋਸਤੋ ਉਸਦਾ ਕੰਮ ਹੀ ਇਹੋ ਜਿਹਾ ਸੀ ਜਿਸ ਕਰਕੇ ਉਸਨੂੰ ਸੁੰਨਸਾਨ ਇਲਾਕਿਆਂ ਵਿੱਚ ਰਹਿਣਾ ਪੈਂਦਾ ਸੀ। ਅਤੇ ਜਿਵੇਂ ਹੀ ਸਮੇਂ ਦੇ ਨਾਲ ਕੁਮਾਰੇ ਹੀ ਉਸਦੇ ਇੱਕ ਬੱਚੀ ਦਾ ਜਨਮ ਹੋ ਜਾਂਦਾ ਹੈ। ਬੱਚੀ ਦਾ ਜਨਮ ਕਾਹਦਾ ਹੋ ਜਾਂਦਾ ਹੈ, ਉਸਦੇ ਤਾਂ ਜਿਵੇਂ ਮੁਸੀਬਤਾਂ ਦਾ ਪਹਾੜ ਟੁੱਟ ਜਾਂਦਾ ਹੈ। ਜਿਵੇਂ ਜਿਵੇਂ ਬੱਚੀ ਵੱਡੀ ਹੁੰਦੀ ਹੈ, 1 ਮਹੀਨਾ, 2 ਮਹੀਨੇ, 3 ਮਹੀਨੇ, ਜਿਵੇਂ ਜਿਵੇਂ ਵੱਡੀ ਹੁੰਦੀ ਹੈ ਉਸਦਾ ਕੰਮ ਬਿਲਕੁਲ ਹੀ ਠੱਪ ਹੋ ਜਾਂਦਾ ਹੈ। ਅਤੇ ਦੇਖਦੇ ਹੀ ਦੇਖਦੇ ਖਾਣ ਦੇ ਲਾਲੇ ਪੈ ਗਏ ਦੋਸਤੋ, ਕਿਉਂਕਿ ਆਪਾਂ ਸਭ ਸਮਝਦਾਰ ਹਾਂ ਕਿ ਉਸਦਾ ਕੰਮ ਹੀ ਕੁਝ ਇਹੋ ਜਿਹਾ ਸੀ। ਅਤੇ ਦੋਸਤੋ, ਹੌਲੀ ਹੌਲੀ ਉਸਦੇ ਜਮਾ ਗਰੀਬੀ ਆ ਗਈ, ਕੋਈ ਵੀ ਉਸਨੂੰ 1 ਰੁਪਿਆ ਦੇ ਕੇ ਰਾਜੀ ਨਹੀਂ ਸੀ। ਤੇ ਦੋਸਤੋ, ਉਸਨੂੰ ਕੋਈ ਹੋਰ ਕੰਮ ਆਂਦਾ ਵੀ ਨਹੀਂ ਸੀ। ਅਤੇ ਬੱਚੀ ਕਾਹਦੀ ਹੋ ਗਈ, ਮੇਰੇ ਭਾ ਦੀ ਤਾਂ ਸ਼ਰਾਪ ਹੋ ਗਈ, ਕਿਉਂਕਿ ਇਸ ਦਾ ਪਾਲਣ ਪੋਸ਼ਣ ਤਾਂ ਦੂਰ ਦੀ ਗੱਲ, ਮੇਰੇ ਤਾਂ ਆਪ ਦੇ ਵੀ ਰੋਟੀਆਂ ਦੇ ਲਾਲੇ ਪਏ ਹੋਏ ਹੈ। ਅਤੇ ਉਹ ਮਨ ਹੀ ਮਨ ਇਹ ਸੋਚਣ ਲੱਗ ਪਈ, ਜੇਕਰ ਬਚਪਨ ਦੇ ਵਿੱਚ ਉਸਨੇ ਪੜ੍ਹਾਈ ਲਿਖਾਈ ਕਰੀ ਹੁੰਦੀ ਤੇ ਸ਼ਾਇਦ ਅੱਜ ਉਹ ਆਪਣਾ ਨਾਲੇ ਇਸ ਬੱਚੀ ਦਾ ਢਿੱਡ ਭਰ ਦਿੰਦੀ ਅਤੇ ਇਸ ਦਿਨ ਦੀ ਨੌਬਤ ਨਾ ਆਉਂਦੀ। ਇਹ ਗੱਲ ਸੋਚ ਕੇ ਉਹ ਬਹੁਤ ਜ਼ਿਆਦਾ ਦੁਖੀ ਹੋਣ ਲੱਗ ਪਈ। ਅਤੇ ਦੋਸਤੋ, ਉਹ ਰੋਜ਼ਾਨਾ ਹੀ ਆਪਣੀ ਜ਼ਿੰਦਗੀ ਨੂੰ ਕੋਸਣ ਲੱਗ ਪਈ ਅਤੇ ਹਮੇਸ਼ਾ ਹੀ ਕਿਸੇ ਨਾ ਕਿਸੇ ਤੋਂ ਮਦਦ ਦੀ ਆਸ ਵਿੱਚ ਬੈਠੀ ਰਹਿੰਦੀ। ਜਿਵੇਂ ਹੀ ਉਸਨੂੰ ਇਹ ਗੱਲ ਦਾ ਅਹਿਸਾਸ ਹੋ ਗਿਆ, ਹੁਣ ਉਸਦੀ ਕਿਸੇ ਨੇ ਵੀ ਮਦਦ ਨਹੀਂ ਕਰਨੀ, ਉਹ ਇੱਕ ਬਹੁਤ ਹੀ ਕਠੋਰ ਫੈਸਲਾ ਲੈਂਦੀ ਹੈ। ਉਸਦਾ ਫੈਸਲਾ ਹੁੰਦਾ ਹੈ ਕਿ ਉਹ ਇਸ ਬੱਚੀ ਨੂੰ ਇਸੇ ਹੀ ਕਮਰੇ ਵਿੱਚ ਬੰਦ ਕਰਕੇ ਕਿਸੇ ਦੂਜੇ ਸ਼ਹਿਰ ਵਿੱਚ ਚਲੀ ਜਾਵੇਗੀ ਅਤੇ ਫਿਰ ਤੋਂ ਆਪਣਾ ਕੰਮ ਸ਼ੁਰੂ ਕਰ ਲਵੇਗੀ। ਇਹ ਬੱਚੀ ਉਸ ਵਾਸਤੇ ਸ਼ਰਾਪ ਹੈ। ਅਤੇ ਥੋੜ੍ਹੀ ਹੀ ਦੇਰ ਬਾਅਦ ਉਸਦੇ ਮਨ ਵਿੱਚ ਇੱਕ ਵਿਚਾਰ ਆਉਂਦਾ ਹੈ ਕਿ ਜੇਕਰ ਉਹ ਇਸ ਬੱਚੀ ਨੂੰ ਇੱਥੇ ਹੀ ਛੱਡ ਜਾਵੇਗੀ ਤਾਂ ਇਹ ਭੁੱਖੀ ਪਿਆਸੀ ਇੱਥੇ ਹੀ ਮਰ ਜਾਵੇਗੀ। ਉਹ ਕਹਿੰਦੀ ਹੈ ਕਿ ਫਿਰ ਤਾਂ ਮੇਰੇ ਤੋਂ ਬਹੁਤ ਵੱਡਾ ਪਾਪ ਹੋ ਜਾਵੇਗਾ, ਕਿਉਂਕਿ ਇਹ ਇਲਾਕਾ ਬਹੁਤ ਜ਼ਿਆਦਾ ਸੁੰਨਸਾਨ ਹੈ ਅਤੇ ਕਿਸੇ ਨੇ ਵੀ ਬੱਚੀ ਦੀਆਂ ਰੋਣ ਦੀਆਂ ਆਵਾਜ਼ਾਂ ਅਤੇ ਚੀਂਗ ਚਿੰਘਾੜਾ ਨਹੀਂ ਸੁਣਨਾ ਅਤੇ ਇਹ ਬੱਚੀ ਇੱਥੇ ਹੀ ਭੁੱਖੀ ਮਰ ਜਾਵੇਗੀ। ਇਹ ਸੋਚ ਕੇ ਉਹ ਥੋੜ੍ਹਾ ਘਬਰਾ ਜਾਂਦੀ ਹੈ, ਮੇਰੇ ਤੋਂ ਕਿਤੇ ਬਹੁਤ ਵੱਡਾ ਪਾਪ ਨਾ ਹੋ ਜਾਵੇ। ਅਤੇ ਆਖਿਰ ਵਿੱਚ 2-3 ਦਿਨ ਬਾਅਦ ਉਹ ਇਹ ਫੈਸਲਾ ਕਰ ਲੈਂਦੀ ਹੈ ਕਿ ਰੋਜ਼ ਮਰਨ ਨਾਲ ਚੰਗਾ ਤਾਂ ਇੱਕੋ ਹੀ ਦਿਨ ਮਰ ਜਾਣਾ ਠੀਕ ਹੈ, ਕਿਉਂਕਿ ਹੁਣ ਭੁੱਖ ਦੇ ਲਾਲੇ ਪਏ ਹੋਏ ਸੀ ਅਤੇ ਗਰੀਬੀ ਇੰਨੀ ਜ਼ਿਆਦਾ ਹੋਣ ਕਰਕੇ ਉੱਥੇ ਸਰਵਾਈਵ ਕਰਨਾ ਔਖਾ ਹੋ ਚੁੱਕਿਆ ਸੀ। ਅਤੇ ਉਹ ਉਸ ਬੱਚੀ ਨੂੰ ਉਸੇ ਹੀ ਕਮਰੇ ਵਿੱਚ ਬੰਦ ਕਰਕੇ ਆਪਣਾ ਛੋਟਾ-ਮੋਟਾ ਸਮਾਨ ਚੱਕ ਕੇ ਉੱਥੋਂ ਕਿਸੇ ਵੱਡੇ ਸ਼ਹਿਰ ਵੱਲ ਦੌੜ ਜਾਂਦੀ ਹੈ ਅਤੇ ਉਹ ਬੱਚੀ ਉੱਥੇ ਹੀ ਭੁੱਖੀ ਪਿਆਸੀ ਉਸੇ ਹੀ ਕਮਰੇ ਵਿੱਚ ਰੋਂਦੀ ਕੁਰਲਾਉਂਦੀ ਰਹਿੰਦੀ ਹੈ। ਉਸਦੀ ਮਾਤਾ ਆਪਣੇ ਦਿਲ ਉੱਤੇ ਪੱਥਰ ਰੱਖ ਕੇ ਉਸ ਨੂੰ ਛੱਡ ਕੇ ਜਾ ਚੁੱਕੀ ਸੀ। ਦੋਸਤੋ, ਇੱਕ ਮੁੰਡਾ ਅਮਨਦੀਪ ਜੋ ਕਿ ਸਰਕਾਰੀ ਮਾਸਟਰ ਲੱਗਿਆ ਹੋਇਆ ਸੀ, ਜੋ ਕਿ ਅੱਜ ਆਪਣੇ ਕੰਮ ਲਈ ਜਾਣ ਲਈ ਆਪਣੀ ਗੱਡੀ ਵਿੱਚ ਬਹਿੰਦਾ ਹੈ। ਜਿਵੇਂ ਹੀ ਉਹ ਗੱਡੀ ਵਿੱਚ ਬਹਿੰਦਾ ਹੈ ਤਾਂ ਉਹ ਆਪਣੇ ਡੈਸ਼ਬੋਰਡ ਵਿੱਚ ਲੱਗੇ ਮੀਟਰ ਵੱਲ ਦੇਖਦਾ ਹੈ ਤਾਂ ਉਹ ਦੇਖਦਾ ਹੈ ਕਿ ਗੱਡੀ ਵਿੱਚ ਗੈਸ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਉਹ ਉਸੇ ਹੀ ਟਾਈਮ ਆਪਣੇ LPG gas ਵਾਲਾ ਸਿਲੰਡਰ ਆਪਣੀ ਗੱਡੀ ਵਿੱਚ ਰੱਖ ਲੈਂਦਾ ਹੈ ਅਤੇ ਮਨ ਹੀ ਮਨ ਇਹ ਸੋਚਦਾ ਹੈ ਕਿ ਅੱਜ ਫੇਰ ਉਸੇ ਹੀ ਟੁੱਟੇ ਜਿਹੇ ਸੁੰਨਸਾਨ ਸ਼ੋਰਟਕੱਟ ਰਸਤੇ ਵਿੱਚੋਂ ਜਾਣਾ ਪਵੇਗਾ, ਕਿਉਂਕਿ ਗੱਡੀ ਵਿੱਚ ਗੈਸ ਬਹੁਤ ਘੱਟ ਹੈ। ਅਤੇ ਉਸੇ ਹੀ ਰਸਤੇ ਦੇ ਥੋੜ੍ਹੇ ਜਿਹੇ ਅੱਗੇ ਇੱਕ ਦੁਕਾਨ ਹੈ ਜਿੱਥੇ ਕਿ ਗੱਡੀਆਂ ਵਿੱਚ LPG gas ਪਾਈ ਜਾਂਦੀ ਹੈ। ਅਮਨਦੀਪ ਜਲਦੀ ਹੀ ਉਸ ਰਸਤੇ ਵੱਲ ਆਪਣੀ ਗੱਡੀ ਮੋੜ ਲੈਂਦਾ ਹੈ ਅਤੇ ਜਿਵੇਂ ਹੀ ਉਸ ਹਵੇਲੀ ਦੇ ਕੋਲ ਦੀ ਟੱਪਦਾ ਹੈ ਤਾਂ ਉਸਦੇ ਕੰਨਾਂ ਵਿੱਚ ਇੱਕ ਅਜੀਬ ਜਿਹੀ ਆਵਾਜ਼ ਸੁਣਦੀ ਹੈ, ਜਿਸ ਨੂੰ ਦੇਖ ਕੇ ਅਮਨਦੀਪ ਉੱਥੇ ਹੀ ਆਪਣੀ ਗੱਡੀ ਰੋਕ ਲੈਂਦਾ ਹੈ ਅਤੇ ਹਵੇਲੀ ਦੇ ਗੇਟ ਤੇ ਜਿਵੇਂ ਹੀ ਪਹੁੰਚਦਾ ਹੈ ਤਾਂ ਅੰਦਰੋਂ ਇੱਕ ਛੋਟੇ ਜਿਹੇ ਬੱਚੇ ਦੀ ਰੋਣ ਦੀ ਆਵਾਜ਼ ਆ ਰਹੀ ਹੁੰਦੀ ਹੈ। ਅਮਨਦੀਪ ਜਿਵੇਂ ਹੀ ਗੇਟ ਵੱਲ ਦੇਖਦਾ ਹੈ ਤਾਂ ਗੇਟ ਉੱਤੇ ਇੱਕ ਬਹੁਤ ਵੱਡਾ ਤਾਲਾ ਲੱਗਿਆ ਹੁੰਦਾ ਹੈ। ਅਮਨਦੀਪ ਜੋ ਕਿ ਸਰਕਾਰੀ ਮਾਸਟਰ ਸੀ, ਉਹ ਸੋਚਦਾ ਹੈ ਕਿ ਤਾਲਾ ਤੋੜਨਾ ਠੀਕ ਨਹੀਂ ਹੈ ਅਤੇ ਉਹ ਮਜਬੂਰਨ ਉੱਥੋਂ ਆਪਣੀ ਗੱਡੀ ਵਿੱਚ ਬਹਿ ਕੇ ਚਲਿਆ ਜਾਂਦਾ ਹੈ। ਅਮਨਦੀਪ ਸਾਰੇ ਰਸਤੇ ਸੋਚਦਾ ਜਾ ਰਿਹਾ ਸੀ ਕਿ ਐਸਾ ਉਸ ਹਵੇਲੀ ਵਿੱਚ ਕੀ ਸੀ ਅਤੇ ਉਸ ਹਵੇਲੀ ਵਿੱਚੋਂ ਉਹ ਅਜੀਬ ਜਿਹੀ ਆਵਾਜ਼ ਕੀ ਸੀ। ਇਹ ਸੋਚਦਾ ਸੋਚਦਾ ਅਮਨਦੀਪ ਆਪਣੇ ਸਕੂਲ ਵਿੱਚ ਚਲਿਆ ਜਾਂਦਾ ਹੈ ਅਤੇ ਉਹ ਸਾਰਾ ਦਿਨ ਉਹ ਅਜੀਬ ਜਿਹੀ ਬੱਚੀ ਦੀ ਆਵਾਜ਼ ਬਾਰੇ ਸੋਚੀ ਰੱਖਦਾ ਹੈ ਅਤੇ ਉਹ ਮਨ ਹੀ ਮਨ ਕਹਿੰਦਾ ਹੈ ਕਿ ਅੱਜ ਜਿਵੇਂ ਹੀ ਛੁੱਟੀ ਹੋਵੇਗੀ, ਉਹ ਉਸ ਹਵੇਲੀ ਦੇ ਵਿੱਚ ਜਾਵੇਗਾ ਅਤੇ ਜਾ ਕੇ ਦੇਖੇਗਾ ਕਿ ਐਸਾ ਉਸ ਹਵੇਲੀ ਵਿੱਚ ਕੀ ਸੀ ਜਿੱਥੋਂ ਉਹ ਬੱਚੇ ਦੀ ਆਵਾਜ਼ ਆ ਰਹੀ ਸੀ। ਅਮਨਦੀਪ ਜਿਵੇਂ ਹੀ ਛੁੱਟੀ ਹੁੰਦੀ ਹੈ ਤਾਂ ਆਪਣੀ ਗੱਡੀ ਵਿੱਚ ਬਹਿ ਜਾਂਦਾ ਹੈ ਤੇ ਸਕੂਲ ਵਿੱਚੋਂ ਗੱਡੀ ਕੱਢ ਉਸੇ ਹੀ ਸ਼ੋਰਟਕੱਟ ਰਸਤੇ ਵਿੱਚੋਂ ਉਸ ਹਵੇਲੀ ਵਿੱਚ ਆ ਜਾਂਦਾ ਹੈ ਅਤੇ ਇੱਕ ਵੱਡਾ ਸਾਰਾ ਪੱਥਰ ਚੁੱਕ ਕੇ ਉਸ ਤਾਲੇ ਦੇ ਮਾਰਦਾ ਹੈ। ਤਾਲਾ ਉਸੇ ਟਾਈਮ ਹੀ ਟੁੱਟ ਜਾਂਦਾ ਹੈ। ਅਮਨਦੀਪ ਜਿਵੇਂ ਹੀ ਅੰਦਰ ਜਾਂਦਾ ਹੈ ਤਾਂ ਉਹ ਦੇਖਦਾ ਹੈ ਕਿ ਉਹ ਅਜੀਬ ਜਿਹੀ ਆਵਾਜ਼ ਬਿਲਕੁਲ ਸ਼ਾਂਤ ਹੋ ਗਈ ਹੈ ਅਤੇ ਅਮਨਦੀਪ ਜਿਵੇਂ ਹੀ ਹਵੇਲੀ ਦੇ ਅੰਦਰ ਪਹੁੰਚਦਾ ਹੈ ਤਾਂ ਉਹ ਉਸੇ ਹੀ ਕਮਰੇ ਦੇ ਬਾਹਰ ਜਾ ਕੇ ਖੜ੍ਹ ਜਾਂਦਾ ਹੈ, ਜਿੱਥੇ ਕਿ ਉਹ ਅਜੀਬ ਜਿਹੀ ਆਵਾਜ਼ ਹੁਣ ਬਿਲਕੁਲ ਸ਼ਾਂਤ ਹੋ ਗਈ ਸੀ ਅਤੇ ਇੱਕ ਬੱਚੇ ਦੀ ਸਿਸਕੀਆਂ ਲੈਂਦੇ ਹੋਏ ਦੀ ਆਵਾਜ਼ ਆ ਰਹੀ ਸੀ। ਅਮਨਦੀਪ ਤੁਰੰਤ ਹੀ ਸਮਝ ਜਾਂਦਾ ਹੈ ਕਿ ਹੋ ਨਾ ਹੋ ਇਸ ਕਮਰੇ ਦੇ ਵਿੱਚ ਹੀ ਕੁਝ ਨਾ ਕੁਝ ਗੜਬੜ ਹੈ। ਅਮਨਦੀਪ ਜਿਵੇਂ ਹੀ ਉਹ ਕਮਰਾ ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਦੇਖਦਾ ਹੈ ਕਿ ਉਸ ਕਮਰੇ ਵਿੱਚ ਵੀ ਤਾਲਾ ਲੱਗਿਆ ਹੁੰਦਾ ਹੈ। ਅਮਨਦੀਪ ਫਿਰ ਤੋਂ ਉਹੀ ਪੱਥਰ ਉਸ ਤਾਲੇ ਉੱਤੇ ਮਾਰਦਾ ਹੈ ਤਾਂ ਉਹ ਵੀ ਤਾਲਾ ਟੁੱਟ ਜਾਂਦਾ ਹੈ ਅਤੇ ਉਸ ਤੋਂ ਬਾਅਦ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਇੱਕ ਸਾਈਡ ਦੇ ਉੱਤੇ ਇੱਕ ਮੰਜਾ ਪਿਆ ਹੁੰਦਾ ਹੈ, ਜਿਸ ਉੱਤੇ ਇੱਕ ਮਾਸੂਮ ਜਿਹੀ 4 ਸਾਲ ਦੀ ਬੱਚੀ ਉੱਥੇ ਭੁੱਖ ਨਾਲ ਗਿੜਗੜਾ ਰਹੀ ਹੁੰਦੀ ਹੈ, ਜਿਸ ਨੂੰ ਦੇਖ ਕੇ ਅਮਨਦੀਪ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ ਅਤੇ ਉਹ ਭਾਵੁਕ ਹੋ ਕੇ ਉਸ ਬੱਚੀ ਨੂੰ ਆਪਣੇ ਹੱਥਾਂ ਵਿੱਚ ਚੁੱਕ ਲੈਂਦਾ ਹੈ ਅਤੇ ਉਸੇ ਹੀ ਟਾਈਮ ਉਸ ਬੱਚੀ ਨੂੰ ਆਪਣੇ ਨਾਲ ਗੱਡੀ ਵਿੱਚ ਲੈ ਆਉਂਦਾ ਹੈ। ਜਿਸ ਤੋਂ ਬਾਅਦ ਅਮਨਦੀਪ ਸਿੱਧਾ ਉਸ ਬੱਚੀ ਨੂੰ ਪੁਲਿਸ ਸਟੇਸ਼ਨ ਲੈ ਜਾਂਦਾ ਹੈ ਅਤੇ ਪੁਲਿਸ ਸਟੇਸ਼ਨ ਤੋਂ ਬਾਅਦ ਉਹ ਉਸ ਬੱਚੀ ਨੂੰ ਹਸਪੀਟਲ ਵਿੱਚ ਦਾਖਲ ਕਰਵਾ ਦਿੰਦੇ ਨੇ, ਜਿੱਥੇ ਕਿ ਉਹਨਾਂ ਦਾ ਇਲਾਜ ਦਾ ਕੰਮ ਸ਼ੁਰੂ ਹੋ ਜਾਂਦਾ ਹੈ। ਹਾਂਜੀ ਦੋਸਤੋ, ਸੰਜਨਾ ਨਾਮ ਦੀ ਇੱਕ ਸਰਕਾਰੀ ਨਰਸ ਜੋ ਕਿ ਉਸ ਬੱਚੀ ਦੀ ਕਈ ਦਿਨਾਂ ਤੋਂ ਦੇਖਭਾਲ ਕਰ ਰਹੀ ਹੁੰਦੀ ਹੈ ਅਤੇ ਦੋਸਤੋ, ਇਸ ਨਰਸ ਦਾ ਉਸ ਬੱਚੀ ਦੀ ਦੇਖਭਾਲ ਕਰਨ ਦੌਰਾਨ ਇੰਨਾ ਜ਼ਿਆਦਾ ਲਗਾਵ ਹੋ ਜਾਂਦਾ ਹੈ ਅਤੇ ਉਹ ਇਸ ਨੂੰ ਆਪਣੀ ਬੱਚੀ ਵਾਂਗੂ ਪਿਆਰ ਕਰਨ ਲੱਗ ਜਾਂਦੇ ਹੈ। ਇੱਕ ਮਾਂ ਦੀ ਤਰ੍ਹਾਂ ਉਸ ਨੂੰ ਪਿਆਰ ਕਰਦੀ ਹੈ ਅਤੇ ਉਸ ਦੀ ਦੇਖਭਾਲ ਕਰਦੀ ਹੈ। ਉਹ ਸਾਰਾ ਦਿਨ ਉਸ ਬੱਚੀ ਦੇ ਨਾਲ ਛੋਟੀਆਂ-ਛੋਟੀਆਂ ਸ਼ਰਾਰਤਾਂ ਨਾਲ ਖੇਡਦੀ ਰਹਿੰਦੀ ਹੈ ਅਤੇ ਉਸ ਦੀ ਦੇਖਭਾਲ ਕਰਦੀ ਰਹਿੰਦੀ ਹੈ। ਦੋਸਤੋ, ਸੰਜਨਾ ਜੋ ਕਿ ਇੱਕ ਸਰਕਾਰੀ ਨਰਸ ਸੀ, ਉਹ ਵੀ ਅਨਾਥ ਹੁੰਦੀ ਹੈ ਅਤੇ ਉਹ ਮਨ ਹੀ ਮਨ ਸੋਚਦੀ ਹੈ ਕਿ ਇਸ ਬੱਚੀ ਦਾ ਵੀ ਮੇਰੇ ਵਾਂਗੂ ਕੋਈ ਨਹੀਂ ਹੈ, ਕਿੰਨਾ ਚੰਗਾ ਹੋਵੇ ਜੇਕਰ ਇਹ ਬੱਚੀ ਨੂੰ ਮੈਂ ਗੋਦ ਲੈ ਲਵਾਂ। ਇਹ ਸੋਚ ਕੇ ਉਹ ਉੱਥੋਂ ਚਲੀ ਜਾਂਦੀ ਹੈ। ਜਿਵੇਂ ਹੀ ਉਸ ਦੀ ਛੁੱਟੀ ਹੁੰਦੀ ਹੈ ਤਾਂ ਉਹ ਅੱਜ ਘਰ ਜਾਣ ਦੀ ਬਜਾਏ ਆਪਣੇ ਬਚਪਨ ਦੀ ਇੱਕ ਸਹੇਲੀ ਨੂੰ ਮਿਲਣ ਜਾਂਦੀ ਹੈ। ਦੋਸਤੋ, ਸੰਜਨਾ ਮੈਡਮ ਆਪਣੀ ਬਚਪਨ ਦੀ ਸਹੇਲੀ ਨਾਲ ਗੱਲਾਂ ਬਾਤਾਂ ਕਰਨ ਦੇ ਦੌਰਾਨ ਹੀ ਉਹ ਉਸਨੂੰ ਆਪਣੇ ਦਿਲ ਦੀ ਗੱਲ ਕਹਿ ਬੈਠਦੀ ਹੈ। ਉਹ ਕਹਿੰਦੀ ਹੈ ਕਿ ਸਾਡੇ ਹਸਪੀਟਲ ਵਿੱਚ ਇੱਕ ਬੜੀ ਪਿਆਰੀ ਬੱਚੀ ਆਈ ਹੈ, ਤੈਨੂੰ ਪਤਾ ਹੈ ਕਿ ਮੈਨੂੰ ਵੀ ਬਚਪਨ ਤੋਂ ਪਿਆਰ ਨਹੀਂ ਮਿਲਿਆ, ਮੈਂ ਵੀ ਬਚਪਨ ਤੋਂ ਅਨਾਥ ਹੀ ਹਾਂ ਅਤੇ ਮੈਂ ਉਸ ਬੱਚੀ ਨੂੰ ਆਪਣੇ ਮਾਂ ਦਾ ਪਿਆਰ ਦੇਣਾ ਚਾਹੁੰਦੀ ਹਾਂ, ਮੈਂ ਉਸ ਨੂੰ ਉਸਦੀ ਮਾਂ ਤਰ੍ਹਾਂ ਪਾਲਾਂਗੀ ਅਤੇ ਮੈਂ ਉਸ ਨੂੰ ਗੋਦ ਲੈਣਾ ਚਾਹੁੰਦੀ ਹਾਂ। ਜਿਵੇਂ ਹੀ ਉਸਦੀ ਬਚਪਨ ਦੀ ਸਹੇਲੀ ਸੰਜਨਾ ਦੇ ਮੂੰਹ ਤੋਂ ਇਹ ਗੱਲ ਸੁਣਦੀ ਹੈ ਤਾਂ ਉਹ ਜ਼ੋਰ-ਜ਼ੋਰ ਦੀ ਹੱਸਣ ਲੱਗ ਜਾਂਦੀ ਹੈ ਅਤੇ ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਤਾਂ ਕੁਮਾਰੀ ਹੈ, ਪਹਿਲਾਂ ਵਿਆਹ ਤਾਂ ਕਰਵਾ ਲੈ, ਫਿਰ ਲੈ ਲਈਂ ਬੱਚੇ ਗੋਦ। ਅਤੇ ਸੰਜਨਾ ਮੈਡਮ ਜਿਵੇਂ ਹੀ ਇਹ ਗੱਲ ਸੁਣਦੀ ਹੈ ਤਾਂ ਉਹ ਥੋੜ੍ਹਾ ਸੋਚੀਂ ਪੈ ਜਾਂਦੀ ਹੈ ਕਿ ਕਿਤੇ ਨਾ ਕਿਤੇ ਮੇਰੀ ਸਹੇਲੀ ਗੱਲ ਤਾਂ ਠੀਕ ਕਹਿ ਰਹੀ ਹੈ। ਅਤੇ ਦੋਸਤੋ, ਸਹੇਲੀ ਉਸ ਨੂੰ ਸਮਝਾਉਂਦੀ ਹੈ ਕਿ ਬੱਚੀ ਦੇ ਨਾਲ ਰਹਿਣ ਨਾਲ ਤੇਰਾ ਪਿਆਰ ਉਸ ਨਾਲ ਕੁਝ ਜ਼ਿਆਦਾ ਵੱਧ ਗਿਆ, ਇਸ ਕਰਕੇ ਤੂੰ ਇਹੋ ਜਿਹੀਆਂ ਗੱਲਾਂ ਕਰ ਰਹੀ ਹੈ। ਆਪਣੇ ਇਸ ਸ਼ਹਿਰ ਵਿੱਚ ਵੀ ਬਹੁਤ ਸਾਰੇ ਅਨਾਥ ਆਸ਼ਰਮ ਹੈ ਜੋ ਕਿ ਬਹੁਤ ਵਧੀਆ ਹੈ, ਜੇਕਰ ਤੇਰਾ ਇੰਨਾ ਹੀ ਉਸ ਨਾਲ ਪਿਆਰ ਹੈ ਤਾਂ ਆਪਾਂ ਉਸ ਵਾਸਤੇ ਇੱਕ ਵਧੀਆ ਆਸ਼ਰਮ ਲੱਭ ਲਵਾਂਗੇ ਅਤੇ ਉੱਥੇ ਉਸ ਦਾ ਦਾਖਲਾ ਕਰਵਾ ਲਵਾਂਗੇ। ਪਰ ਦੋਸਤੋ, ਸੰਜਨਾ ਦੇ ਉਸ ਸਹੇਲੀ ਦੀਆਂ ਕਹੀਆਂ ਗੱਲਾਂ ਸਭ ਉੱਤੋਂ ਦੀ ਟੱਪ ਰਹੀਆਂ ਸੀ, ਕਿਉਂਕਿ ਮਨ ਹੀ ਮਨ ਉਹ ਉਸ ਕੁੜੀ ਨੂੰ ਗੋਦ ਲੈਣ ਦਾ ਸੋਚ ਬੈਠਦੀ ਹੈ ਅਤੇ ਫਿਰ ਉਸ ਤੋਂ ਬਾਅਦ ਉਹ ਉਸ ਨਾਲ ਗੱਲਾਂ ਬਾਤਾਂ ਕਰਕੇ ਘਰ ਚਲੀ ਜਾਂਦੀ ਹੈ। ਅਤੇ ਸਾਰੀ ਰਾਤ ਸੰਜਨਾ ਇਹ ਸੋਚਦੀ ਰਹਿੰਦੀ ਹੈ ਕਿ ਮੈਂ ਕੁਮਾਰੀ ਤਾਂ ਹਾਂ, ਪਰ ਕੀ ਮੈਨੂੰ ਉਸ ਬੱਚੀ ਨੂੰ ਗੋਦ ਲੈਣਾ ਚਾਹੀਦਾ ਹੈ ਜਾਂ ਨਹੀਂ। ਇਹ ਗੱਲਾਂ ਸੋਚਦੇ ਸੋਚਦੇ ਹੀ ਸੁਬਾਹ ਹੋ ਜਾਂਦੀ ਹੈ ਅਤੇ ਸੰਜਨਾ ਆਪਣੇ ਹਸਪੀਟਲ ਜਾਣ ਵਾਸਤੇ ਤਿਆਰ ਹੋ ਜਾਂਦੀ ਹੈ। ਜਿਵੇਂ ਹੀ ਸੰਜਨਾ ਹਸਪੀਟਲ ਪਹੁੰਚਦੀ ਹੈ ਤੇ ਉਹ ਬੱਚੀ ਨੂੰ ਮਿਲਣ ਉਸਦੇ ਰੂਮ ਵਿੱਚ ਜਾਂਦੀ ਹੈ, ਤਾਂ ਉਹ ਜਾ ਕੇ ਦੇਖਦੀ ਹੈ ਕਿ ਬੱਚੀ ਉੱਥੇ ਨਹੀਂ ਹੁੰਦੀ, ਤਾਂ ਉਹ ਥੋੜ੍ਹਾ ਘਬਰਾ ਜਾਂਦੀ ਹੈ ਅਤੇ ਫਿਰ ਉਹ ਆਪਣੇ ਸੀਨੀਅਰ ਡਾਕਟਰ ਨੂੰ ਪੁੱਛਦੀ ਹੈ, ਜੋ ਪੁਲਿਸ ਵਾਲਿਆਂ ਨੇ ਆਪਣੇ ਕੋਲ ਉਹ ਬੱਚੀ ਨੂੰ ਦਾਖਲ ਕਰਵਾਇਆ ਸੀ, ਉਹ ਬੱਚੀ ਕਿੱਥੇ ਹੈ? ਤਾਂ ਉਸਦਾ ਸੀਨੀਅਰ ਡਾਕਟਰ ਕਹਿੰਦਾ ਹੈ ਕਿ ਉਸ ਨੂੰ ਕਾਫੀ ਦਿਨ ਹੋ ਗਏ ਹੈ, ਉਹ ਹੁਣ ਬਿਲਕੁਲ ਠੀਕ ਹੈ ਅਤੇ ਉਹ ਉਸ ਨੂੰ ਕਹਿੰਦਾ ਹੈ ਕਿ ਇਸ ਕਰਕੇ ਮੈਂਨੇ ਉਸ ਨੂੰ ਡਿਸਚਾਰਜ ਕਰ ਦਿੱਤਾ ਹੈ ਅਤੇ ਉਸ ਨੂੰ ਇੱਕ ਨਜ਼ਦੀਕੀ ਅਨਾਥ ਆਸ਼ਰਮ ਵਿੱਚ ਦਾਖਲਾ ਦਵਾ ਦਿੱਤਾ ਗਿਆ ਹੈ ਅਤੇ ਹੁਣ ਉਸ ਨੂੰ ਆਸ਼ਰਮ ਵਿੱਚ ਹੀ ਭੇਜ ਦਿੱਤਾ ਗਿਆ ਹੈ। ਜਿਸ ਤੋਂ ਬਾਅਦ ਸੰਜਨਾ, ਜੋ ਕਿ ਉਸ ਨੂੰ ਗੋਦ ਲੈਣ ਦਾ ਸੋਚੀ ਬੈਠੀ ਹੁੰਦੀ ਹੈ, ਉਹ ਉਸੇ ਟਾਈਮ ਹੀ ਇੱਕ ਫੈਸਲਾ ਲੈਂਦੀ ਹੈ ਕਿ ਉਹ ਪੂਰੇ ਕਾਨੂੰਨੀ ਤਰੀਕੇ ਨਾਲ ਉਸ ਬੱਚੀ ਨੂੰ ਗੋਦ ਲਵੇਗੀ ਅਤੇ ਉਹ ਉਸੇ ਟਾਈਮ ਹੀ ਇੱਕ ਨਜ਼ਦੀਕੀ ਆਸ਼ਰਮ ਵਿੱਚ ਪਹੁੰਚਦੀ ਹੈ, ਜਿੱਥੇ ਕਿ ਉਸ ਬੱਚੀ ਨੂੰ ਦਾਖਲ ਕਰਵਾਇਆ ਗਿਆ ਸੀ, ਅਤੇ ਉਹ ਪੂਰੇ ਕਾਨੂੰਨੀ ਤਰੀਕੇ ਨਾਲ ਉਸ ਬੱਚੀ ਦੀ ਕਾਗਜ਼ੀ ਕਾਰਵਾਈ ਕਰਵਾਉਂਦੀ ਹੈ ਅਤੇ ਉਸ ਨੂੰ ਗੋਦ ਲੈ ਲੈਂਦੀ ਹੈ। ਉਸ ਨੂੰ ਗੋਦ ਲੈਣ ਤੋਂ ਬਾਅਦ ਉਹ ਉਸ ਨੂੰ ਆਪਣੇ ਘਰ ਲੈ ਆਉਂਦੀ ਹੈ ਅਤੇ ਉਸ ਦਾ ਪਾਲਣ ਪੋਸ਼ਣ ਸ਼ੁਰੂ ਕਰ ਦਿੰਦੀ ਹੈ। ਦੋਸਤੋ, ਜਿਵੇਂ ਹੀ ਸਮਾਂ ਬੀਤਦਾ ਹੈ, 1 ਸਾਲ, 2 ਸਾਲ, 3 ਸਾਲ, ਉਹ ਜਿਵੇਂ ਹੀ 4 ਸਾਲਾਂ ਦੀ ਹੁੰਦੀ ਹੈ ਤਾਂ ਸੰਜਨਾ ਉਸ ਨੂੰ ਇੱਕ ਬਹੁਤ ਵੱਡੇ ਪ੍ਰਾਈਵੇਟ ਸਕੂਲ ਵਿੱਚ ਦਾਖਲਾ ਦਵਾ ਦਿੰਦੀ ਹੈ, ਜਿੱਥੇ ਕਿ ਉਸ ਦੀ ਪੜ੍ਹਾਈ ਦਾ ਕੰਮ ਸ਼ੁਰੂ ਹੋ ਜਾਂਦਾ ਹੈ। ਜਿੱਥੇ ਕਿ ਸੰਜਨਾ ਸੋਚਦੀ ਹੈ, ਕਿਉਂਕਿ ਸੰਜਨਾ ਨੂੰ ਪਤਾ ਹੁੰਦਾ ਹੈ ਕਿ ਪੜ੍ਹਾਈ ਬਿਨਾਂ ਕੁਝ ਵੀ ਨਹੀਂ ਹੈ, ਕਿਉਂਕਿ ਉਹ ਆਪ ਅਨਾਥ ਹੁੰਦੀ ਹੈ ਤੇ ਉਹ ਬੜੀ ਮੁਸ਼ਕਲਾਂ ਨਾਲ ਪੜ੍ਹ ਲਿਖ ਕੇ ਇੱਕ ਡਾਕਟਰ, ਸਰਕਾਰੀ ਡਾਕਟਰ ਬਣੀ ਹੁੰਦੀ ਹੈ। ਸੰਜਨਾ ਨੂੰ ਪੈਸਿਆਂ ਦੀ ਕੋਈ ਚਿੰਤਾ ਨਹੀਂ ਹੁੰਦੀ, ਕਿਉਂਕਿ ਉਹ ਆਪ ਇੱਕ ਸਰਕਾਰੀ ਡਾਕਟਰ ਸੀ ਅਤੇ ਉਸ ਦੀ ਚੰਗੀ ਤਨਖਾਹ ਸੀ। ਇਸ ਕਰਕੇ ਉਹ ਉਸ ਨੂੰ ਚੰਗੀ ਪੜ੍ਹਾਈ ਲਿਖਾਈ ਕਰਵਾਉਂਦੀ ਹੈ। ਦੋਸਤੋ, ਸਮਾਂ ਬੀਤਦਾ ਹੈ, ਬੱਚੀ ਹੁਣ ਵੱਡੀ ਹੋਣ ਲੱਗ ਜਾਂਦੀ ਹੈ ਅਤੇ ਹੁਣ ਉਹ ਆਪਣੀ ਮਾਂ ਨੂੰ ਸਵਾਲ ਜਵਾਬ ਕਰਨਾ ਸ਼ੁਰੂ ਕਰ ਦਿੰਦੀ ਹੈ। ਅਤੇ ਜਿਵੇਂ ਹੀ ਉਸ ਦੀ ਮਾਂ ਅੱਜ ਉਸ ਨੂੰ ਲੈਣ ਆਉਂਦੀ ਹੈ ਤਾਂ ਕਾਰ ਵਿੱਚ ਬੈਠੀ ਹੋਈ ਤੇ ਉਹ ਆਪਣੀ ਮਾਂ ਨੂੰ ਸਵਾਲ ਕਰਦੀ ਹੈ ਕਿ ਮੇਰਾ ਪਿਤਾ ਕਦੇ ਮੈਨੂੰ ਲੈਣ ਕਿਉਂ ਨਹੀਂ ਆਇਆ ਅਤੇ ਮੇਰਾ ਪਿਤਾ ਕੌਣ ਹੈ? ਉਹ ਇਸ ਤਰ੍ਹਾਂ ਦੇ ਸਵਾਲ ਆਪਣੀ ਮਾਂ ਨੂੰ ਕਰਦੀ ਹੈ। ਦੋਸਤੋ, ਸੰਜਨਾ ਜਿਵੇਂ ਹੀ ਇਹ ਗੱਲ ਸੁਣਦੀ ਹੈ ਤਾਂ ਉਹ ਥੋੜ੍ਹੀ ਘਬਰਾ ਜਾਂਦੀ ਹੈ, ਕਿਉਂਕਿ ਸੰਜਨਾ ਨੂੰ ਪਤਾ ਸੀ ਕਿ ਇਹ ਲੜਕੀ ਅਨਾਥ ਸੀ, ਉਸਨੇ ਉਸ ਨੂੰ ਆਸ਼ਰਮ ਵਿੱਚੋਂ ਗੋਦ ਲਿਆ ਸੀ ਅਤੇ ਉਸ ਕੋਲੇ ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਹੁੰਦਾ। ਅੱਜ ਤਾਂ ਉਹ ਉਸ ਨੂੰ ਭੁਲਾ ਫੁਸਲਾ ਕੇ ਚੁੱਪ ਕਰਵਾ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਹੀ ਤੇਰਾ ਪਿਓ ਹਾਂ, ਮੈਂ ਹੀ ਤੇਰੀ ਮਾਂ, ਮੈਨੇ ਹੀ ਤੈਨੂੰ ਪਾਲ ਪੋਸ ਕੇ ਐਡਾ ਵੱਡਾ ਕੀਤਾ ਹੈ। ਤੇਰਾ ਪਿਤਾ ਤਾਂ ਬਚਪਨ ਦੇ ਵਿੱਚ ਹੀ ਤੇਰੇ ਜੰਮਦੇ ਹੀ ਰੱਬ ਨੂੰ ਪਿਆਰਾ ਹੋ ਗਿਆ। ਇਹ ਗੱਲ ਕਹਿ ਕੇ ਉਹ ਉਸ ਨੂੰ ਚੁੱਪ ਕਰਵਾ ਦਿੰਦੀ ਹੈ ਅਤੇ ਮਨ ਹੀ ਮਨ ਸੋਚਦੀ ਹੈ ਕਿ ਜਦੋਂ ਹੀ ਇਹ ਹੋਰ ਜ਼ਿਆਦਾ ਵੱਡੀ ਹੋਵੇਗੀ ਤਾਂ ਇਹ ਸਵਾਲ ਇਹ ਉਸ ਨੂੰ ਜ਼ਰੂਰ ਕਰੇਗੀ। ਜਿਸ ਤੋਂ ਬਾਅਦ ਉਹ ਹਸਪੀਟਲ ਵਿੱਚੋਂ ਛੁੱਟੀਆਂ ਲੈ ਲੈਂਦੀ ਹੈ ਅਤੇ ਉਸ ਬੱਚੀ ਦੇ ਮਾਤਾ-ਪਿਤਾ ਦੀ ਤਲਾਸ਼ ਵਿੱਚ ਲੱਗ ਜਾਂਦੀ ਹੈ। ਅਤੇ ਦੋਸਤੋ, ਉਸੇ ਹੀ ਹਵੇਲੀ ਵਿੱਚ ਵਾਪਸ ਜਾਂਦੀ ਹੈ ਅਤੇ ਹਰ ਇੱਕ ਕਮਰੇ ਦੀ ਪੂਰੀ ਚੰਗੀ ਤਰ੍ਹਾਂ ਜਾਂਚ ਕਰਦੀ ਹੈ, ਪਰ ਉੱਥੇ ਉਸ ਨੂੰ ਕੁਝ ਨਹੀਂ ਮਿਲਦਾ। ਜਿਸ ਤੋਂ ਬਾਅਦ ਉਹ ਪੁਲਿਸ ਥਾਣੇ ਜਾਂਦੀ ਹੈ ਅਤੇ ਉਸ ਬੱਚੀ ਦੇ ਮਾਤਾ-ਪਿਤਾ ਦਾ ਇੰਸਪੈਕਟਰ ਨੂੰ ਪੁੱਛਦੀ ਹੈ, ਤਾਂ ਇੰਸਪੈਕਟਰ ਉਸ ਨੂੰ ਕਹਿੰਦਾ ਹੈ ਕਿ ਸਾਨੇ ਪੂਰੀ ਟੀਮ ਨੂੰ ਇੱਕ ਮਹੀਨਾ ਇਸ ਦੇ ਬੱਚੀ ਦੇ ਮਾਤਾ-ਪਿਤਾ ਨੂੰ ਲੱਭਣ ਤੇ ਲਾਇਆ, ਪਰ ਸਾਨੂੰ ਕੋਈ ਵੀ ਸੁਰਾਗ ਨਹੀਂ ਮਿਲਿਆ। ਜਿਸ ਤੋਂ ਬਾਅਦ ਸੰਜਨਾ ਮੈਡਮ ਹਵੇਲੀ ਦੇ ਵਿੱਚ ਕਦੇ ਨਾ ਕਦੇ ਗੇੜਾ ਜ਼ਰੂਰ ਮਾਰਦੀ, ਕਿਉਂਕਿ ਉਹ ਸੋਚਦੀ ਸੀ ਕਿ ਕਦੇ ਨਾ ਕਦੇ ਉਸਦੇ ਹੱਥ ਇਸ ਬੱਚੀ ਦੇ ਮਾਤਾ-ਪਿਤਾ ਦਾ ਸੁਰਾਗ ਜ਼ਰੂਰ ਲੱਗੇਗਾ। ਦੋਸਤੋ, ਫਿਰ ਇੱਕ ਦਿਨ ਇਹੋ ਜਿਹਾ ਆਉਂਦਾ ਹੈ ਕਿ ਇੱਕ ਬੁੱਢੀ ਔਰਤ ਹਵੇਲੀ ਦੇ ਵਿਹੜੇ ਵਿੱਚ ਖੜੀ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਰਹੀ ਹੁੰਦੀ ਹੈ ਕਿ 12 ਸਾਲ ਹੋ ਗਏ ਮੇਰੀ ਬੱਚੀ ਦਾ ਮੂੰਹ ਨਹੀਂ ਦੇਖਿਆ, ਕਿੱਥੇ ਹੈ ਮੇਰੀ ਬੱਚੀ, ਮੈਨੂੰ ਉਸ ਨਾਲ ਮਿਲਣ ਦਾ ਬੜਾ ਹੀ ਦਿਲ ਕਰ ਰਿਹਾ ਹੈ, ਮੈਨੂੰ ਮੇਰੀ ਬੱਚੀ ਨਾਲ ਮਿਲਾ ਦੇਵੋ। ਅਤੇ ਜਿਵੇਂ ਹੀ ਉਹ ਨਰਸ ਉਸ ਬੁੱਢੀ ਔਰਤ ਨੂੰ ਰੋਂਦੇ ਦੇਖਦੀ ਹੈ ਤਾਂ ਉਸ ਦੀ ਬਾਂਹ ਫੜ ਕੇ ਕਹਿੰਦੀ ਹੈ ਕਿ 12 ਸਾਲਾਂ ਬਾਅਦ ਅੱਜ ਤੈਨੂੰ ਉਸ ਬੱਚੀ ਦੀ ਯਾਦ ਆ ਗਈ, ਅਤੇ ਗੁੱਸੇ ਵਿੱਚ ਇੱਕ ਜ਼ੋਰਦਾਰ ਚਪੇੜ ਉਸਦੇ ਮੂੰਹ ਤੇ ਰੱਖ ਦਿੰਦੀ ਹੈ। ਅੱਜ ਤੂੰ ਇਹ ਝੂਠਾ ਰੋਣਾ ਰੋਣ ਇੱਥੇ ਕੀ ਲੈਣ ਆਈ ਹੈ, ਚਲੀ ਜਾ ਇੱਥੋਂ, ਇੱਥੇ ਤੇਰੀ ਕੋਈ ਲੋੜ ਨਹੀਂ, ਅਤੇ ਕਿਹੜੀ ਬੱਚੀ ਦੀ ਗੱਲ ਕਰਦੀ ਹੈ ਜਿਸ ਨੂੰ ਤੂੰ ਮਰਨ ਵਾਸਤੇ ਛੱਡ ਗਈ ਸੀ। ਜਿਵੇਂ ਹੀ ਉਹ ਬੁੱਢੀ ਔਰਤ ਉਸ ਨਰਸ ਦੇ ਮੂੰਹ ਵਿੱਚੋਂ ਇਹ ਗੱਲਾਂ ਸੁਣਦੀ ਹੈ ਤਾਂ ਉਹ ਜ਼ੋਰ-ਜ਼ੋਰ ਦੀ ਹੋਰ ਰੋਣ ਲੱਗ ਜਾਂਦੀ ਹੈ ਅਤੇ ਸਾਰੀ ਗਲਤੀ ਮੰਨ ਲੈਂਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਹੀ ਉਹ ਕਲਮੂਹੀ ਮਾਂ ਹਾਂ ਜਿਸ ਨੇ ਇਸ ਬੱਚੀ ਨੂੰ ਮਰਨ ਵਾਸਤੇ ਇੱਥੇ ਛੱਡ ਦਿੱਤਾ ਸੀ, ਮੈਂ ਉਸ ਬੱਚੀ ਨੂੰ ਦੇਖਣਾ ਚਾਹੁੰਦੀ ਹਾਂ। ਅਤੇ ਇਹ ਗੱਲ ਸੁਣ ਕੇ ਸੰਜਨਾ ਮੈਡਮ ਵੀ ਭਾਵੁਕ ਹੋ ਜਾਂਦੀ ਹੈ ਅਤੇ ਉਸ ਬੁੱਢੀ ਔਰਤ ਨੂੰ ਗਲ ਨਾਲ ਲਾ ਲੈਂਦੀ ਹੈ। ਜਿਸ ਤੋਂ ਬਾਅਦ ਉਹ ਬੁੱਢੀ ਔਰਤ ਇੱਕ ਵਾਰ ਮਿਲਣ ਦੀ ਸੰਜਨਾ ਮੈਡਮ ਅੱਗੇ ਮਿੰਨਤਾਂ ਤਰਲੇ ਕਰਦੀ ਹੈ, ਜਿਸ ਤੋਂ ਬਾਅਦ ਸੰਜਨਾ ਮੈਡਮ ਮੰਨ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਤੈਨੂੰ ਉਸ ਨਾਲ ਮਿਲਾ ਤਾਂ ਦਵਾਂਗੀ, ਪਰ ਇੱਕ ਸ਼ਰਤ ਹੈ ਕਿ ਤੂੰ ਉਸ ਨੂੰ ਦੂਰੋਂ ਹੀ ਦੇਖੇਂਗੀ, ਤੂੰ ਉਸਦੇ ਨੇੜੇ ਨਹੀਂ ਜਾਵੇਂਗੀ, ਇੱਕ ਵਾਰ ਦੇਖਣ ਤੋਂ ਬਾਅਦ ਦੁਬਾਰਾ ਇੱਥੇ ਕਦੇ ਮੁੜ ਕੇ ਨਹੀਂ ਆਵੇਂਗੀ। ਉਹ ਬੁੱਢੀ ਔਰਤ ਮੰਨ ਜਾਂਦੀ ਹੈ ਅਤੇ ਸੰਜਨਾ ਮੈਡਮ ਉਸ ਨੂੰ ਉਸੇ ਹੀ ਪ੍ਰਾਈਵੇਟ ਸਕੂਲ ਵਿੱਚ ਲੈ ਜਾਂਦੀ ਹੈ ਜਿੱਥੇ ਕਿ ਉਹ ਬੱਚੀ ਪੜ੍ਹਦੀ ਹੁੰਦੀ ਹੈ, ਅਤੇ ਉਸ ਬੁੱਢੀ ਔਰਤ ਨੂੰ ਦੂਰੋਂ ਹੀ ਉਸ ਬੱਚੀ ਨੂੰ ਦਿਖਾ ਦਿੱਤਾ ਜਾਂਦਾ ਹੈ ਜੋ ਕਿ ਅਸਲ ਵਿੱਚ ਉਸ ਦੀ ਮਾਂ ਹੁੰਦੀ ਹੈ। ਜਿਸ ਤੋਂ ਬਾਅਦ ਉਹ ਬੁੱਢੀ ਔਰਤ ਮੁੜ ਕੇ ਕਦੇ ਨਹੀਂ ਆਉਂਦੀ। ਸਮਾਂ ਬੀਤਦਾ ਹੈ, ਉਹ ਬੱਚੀ ਹੁਣ ਜਵਾਨ ਹੋ ਚੁੱਕੀ ਸੀ ਅਤੇ ਸ਼ਾਦੀ ਦੀ ਉਮਰ ਹੋ ਚੁੱਕੀ ਸੀ। ਜਿਸ ਤੋਂ ਬਾਅਦ ਉਸ ਬੱਚੀ ਦੇ ਰਿਸ਼ਤੇ ਆਣੇ ਸ਼ੁਰੂ ਹੋ ਜਾਂਦੇ ਹੈ ਅਤੇ ਦੇਖਦੇ ਦਿਖਾਉਂਦੇ ਉਹਨਾਂ ਦਾ ਇੱਕ ਰਿਸ਼ਤਾ ਫਾਈਨਲ ਹੋ ਜਾਂਦਾ ਹੈ। ਜਿਸ ਤੋਂ ਬਾਅਦ ਉਹ ਕੁੜੀ ਇੱਕ ਸ਼ਰਤ ਰੱਖਦੀ ਹੈ, ਮੈਂ ਤੇ ਮੇਰੀ ਮਾਂ ਦੋਨੇ ਇਕੱਲੀਆਂ ਰਹਿੰਦੀਆਂ ਹਾਂ, ਜੇਕਰ ਮੇਰੇ ਨਾਲ ਵਿਆਹ ਕਰਵਾਉਣਾ ਹੈ ਤਾਂ ਤੁਹਾਨੂੰ ਮੇਰੀ ਮਾਂ ਨੂੰ ਵੀ ਮੇਰੇ ਨਾਲ ਹੀ ਰੱਖਣਾ ਪਵੇਗਾ। ਜਿਸ ਤੋਂ ਬਾਅਦ ਉਹ ਮੁੰਡਾ ਮੰਨ ਜਾਂਦਾ ਹੈ। ਦੋਸਤੋ, ਜਿਸ ਤੋਂ ਬਾਅਦ ਉਹਨਾਂ ਦਾ ਵਿਆਹ ਹੋ ਜਾਂਦਾ ਹੈ ਅਤੇ ਉਹ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦੇ ਹੈ। ਇਸ ਤਰ੍ਹਾਂ ਆਪਣੀ ਕਹਾਣੀ ਦਾ ਸੁਖਾਲਾ ਅੰਤ ਹੁੰਦਾ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।